ਮੈਨੂੰ ਤਾਂ ਐਂ ਲੱਗਦਾ ਕਿਸੇ ਨੇ ਨੁਕਸ- ਨੁਕਸਾਨ ਕਰਤਾ ਯਾਰ,
ਤੋੜਤਾ ਬਾਈ ਇਹ ਕਿਸੇ ਨੇ, ਡਲਾ ਮਾਰਿਆ ਕਿਸੇ ਨੇ।
ਤੋੜਤਾ, ਡਲਾ ਮਾਰਿਆ ਕਹਿੰਦਾ ਕਿਸੇ ਨੇ। ਜਿਸ ਤਰ੍ਹਾਂ ਆਹ ਚੀਜ਼ ਆਪਾਂ ਨੇ ਸਾਰੀ ਦੇਖੀ ਹੋਣੀ ਵੀ ਜਿਵੇਂ ਕਰੋਨਾ ਦਾ ਨਹੀਂ ਬਣਿਆ ਹੁੰਦਾ ਸੀ, ਵੀ ਉਹ ਚੀਜ਼ ਇੱਥੇ ਬਣਾਈ ਗਈ ਆ, ਹਨਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਇਸ ਟਾਈਮ ਆਪਾਂ ਚੰਡੀਗੜ੍ਹ ਦਾ ਪਹਿਲਾਂ ਘੁੰਮ ਕੇ ਆਏ ਆ ਜੀ ਝੀਲ, ਸੁਖਮਣੀ ਝੀਲ, ਤੇ ਹੁਣ ਜਿਹੜਾ ਇਸ ਟਾਈਮ ਆਪਾਂ ਖੜ੍ਹੇ ਆ ਇੱਧਰਲੇ ਪਾਸੋਂ ਆਪਾਂ ਝੀਲ ਤੋਂ ਆਏ ਆ, ਆਹ ਰਸਤਾ ਆਉਂਦਾ ਝੀਲ ਤੋਂ, ਤੇ ਆਪਾਂ ਖੜ੍ਹੇ ਆ ਜੀ ਵਰਲਡ ਪਾਰਕ ਦੇ ਵਿੱਚ। ਆਹ ਵੇਖੋ ਸਾਹਮਣੇ ਬੋਰਡ ਲੱਗਿਆ ਹੈਗਾ ਵਰਲਡ ਪਾਰਕ, ਠੀਕ ਹੈ ਜੀ। ਇੱਥੋਂ ਮੇਨ ਐਂਟਰੀ ਹੈ ਇੱਧਰਲੇ ਪਾਸੇ, ਆਪਾਂ ਉਹ ਸਾਹਮਣੇ ਗੱਡੀ ਪਾਰਕ ਕਰਕੇ ਤੇ ਆਹ ਮੇਨ ਐਂਟਰੀ ਤੋਂ ਜਾਵਾਂਗੇ। ਬਸ ਆਪਾਂ ਹੁਣ ਸਮਝ ਲਓ ਵੀ ਇੱਥੋਂ ਐਂਟਰ ਹੋ ਗਏ। ਤੇ ਇੱਧਰ ਦੋ ਬੰਦੇ ਆਪਣੇ ਵੀਡੀਓ ਸ਼ੂਟ ਕਰ ਰਹੇ ਨੇ। ਇੱਥੋਂ ਆਪਾਂ ਵਰਲਡ ਪਾਰਕ ਦੇ ਵਿੱਚ ਆ ਕੇ ਟਿਕਟ ਕਾਊਂਟਰ ਤੋਂ ਆਪਾਂ ਟਿਕਟ ਲੈ ਲੈਂਦੇ ਹਾਂ। ਇੱਥੋਂ ਟਿਕਟ ਲੈ ਕੇ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਵੀ ਕੀ ਰੇਟ ਦੀ ਟਿਕਟ ਹੈ। ਤੇ
ਹਾਂਜੀ।
ਹੈਲੋ ਮੈਮ, ਤੇ ਥ੍ਰੀ ਟਿਕਟ ਦਿਓ ਜੀ।
ਹਾਂਜੀ। Three adult?
ਹਾਂਜੀ।
ਅਡਲਟ ਵੱਡੇ ਨਾ ਭਾਜੀ?
ਹਾਂਜੀ ਹਾਂਜੀ, ਡੇਢ ਸੌ, ਓਕੇ।
ਡੇਢ ਸੌ। ਪੇਮੈਂਟ ਕਿਵੇਂ ਕਰੋਗੇ?
ਕੈਸ਼।
ਲਾਸਟ 'ਚ।
ਲਾਸਟ 'ਚ? ਅੱਛਾ ਜੀ, ਲਾਸਟ ਦੇ ਵਿੱਚ। ਲਓ ਜੀ, ਆਪਣਾ ਇੱਥੇ ਲੱਗ ਰਿਹਾ ਹੈਗਾ ਡੂਢ ਸੌ ਰੁਪਈਆ। ਦੇਖੋ ਭਾਈ,
ਕਿੰਨੇ
ਤਿੰਨ ਆ ਜੀ। ਲਓ ਜੀ, ਆਪਾਂ ਨੇ ਟਿਕਟ ਲੈ ਲਈ ਹੈ ਇੱਥੋਂ। ਤਕਰੀਬਨ ਪੰਜਾਹ ਕੁ ਰੁਪਈਏ ਪਰ ਜਿਵੇਂ ਕਹਿ ਲਈਏ ਸਵਾਰੀ ਲੱਗਦੀ ਹੈ। ਤੇ ਲਓ ਜੀ, ਟਿਕਟ ਲੈ ਕੇ ਆਪਾਂ ਹੁਣ ਚੱਲਦੇ ਹਾਂ। ਹਾਂਜੀ, ਚੱਲੀਏ।
ਹਾਂਜੀ। ਕੀ ਕੁਛ ਟਿਕਟ ਦਾ ਇਹ?
ਲੈ ਟਿਕਟ ਦਾ ਇੱਕ ਬੰਦੇ ਦਾ ਪੰਜਾਹ ਰੁਪਈਏ
ਡੇਢ ਸੌ, ਪੰਜਾਹ ਰੁਪਏ ਨੇ ਇੱਕ ਬੰਦੇ ਦੇ। ਉਰੇ ਅੰਦਰ ਨੂੰ ਤੇ ਆਪਾਂ ਟਿਕਟ ਕਟਾ ਲਈ ਤੇ ਚੱਲਦੇ ਹਾਂ ਅੰਦਰ।
ਤੇ ਠੀਕ ਹੈ ਜੀ। ਹੁਣ ਇੱਧਰ ਬਾਈ ਫੋਟੋਆਂ ਵੀ ਸ਼ੂਟ ਕਰ ਰਹੇ ਨੇ।
ਤੇ ਆ ਬਾਈ ਨੇ ਜਿਹੜੇ ਉਰੇ।
ਲਓ ਜੀ, ਇਹ ਹੈਗੀ ਹੈ ਇੱਥੋਂ ਦੀ ਮੇਨ ਐਂਟਰੀ, ਠੀਕ ਹੈ ਜੀ, ਜਿੱਥੋਂ ਆਪਾਂ ਅੰਦਰ ਐਂਟਰ ਹੋਵਾਂਗੇ। ਇਹਦਾ ਮੇਨ ਗੇਟ ਆ। ਆਪਣੇ ਮਿੱਤਰ ਅੱਗੇ ਲੰਘ ਚੁੱਕੇ ਨੇ। ਹੁਣ ਆਪਾਂ ਇਸੇ ਤਰ੍ਹਾਂ ਅੱਗੇ ਚੱਲਦੇ ਚੱਲਦੇ ਦੇਖਦੇ ਹਾਂ। ਉੱਥੇ ਹੈਪੀ ਆਪਣਾ ਕਰਾ ਰਿਹਾ ਹੈਗਾ ਐਂਟਰੀ। ਟਿਕਟ ਬਾਈ ਨੂੰ ਦੇਤੀ, ਚੈੱਕ ਕਰਕੇ ਬਾਈ ਨੇ ਟਿਕਟ ਵਾਪਸ ਦੇਤੀ।
ਇਹ ਕੀ ਹਾਲ ਆ ਬਾਈ ਜੀ?
ਵਧੀਆ ਵੀਰੇ।
ਹੋਰ ਠੀਕ ਹੋ? ਇੱਧਰ ਦੀ ਐਂਟਰੀ ਆ ਸਾਰੀ?
ਹਾਂਜੀ।
ਕਿੰਨਾ ਕੁ ਰਸਤਾ ਇਹ ਸਾਰਾ?
ਇੱਕ ਕਿਲੋਮੀਟਰ ਦਾ ਰਾਊਂਡ ਪੈਂਦਾ ਵੀਰੇ।
ਘੁੰਮ ਕੇ ਇੱਥੇ ਆ ਜਾਂਗੇ ਦੁਬਾਰੇ ਹੈ?
ਨਹੀਂ, ਐਗਜ਼ਿਟ ਉੱਧਰ ਹੀ ਹੈ ਜੀ।
ਐਗਜ਼ਿਟ ਉਧਰ ਹੀ ਆ, ਠੀਕ ਆ। ਇਧਰਲੀ ਸਾਈਡ?
ਇਹ ਵੋਕਿੰਗ ਟ੍ਰੇਲ ਹੈ ਜੀ।
ਅੱਛਾ, ਇਧਰ ਆਪਾਂ ਜਾ ਸਕਦੇ ਹਾਂ ਜਾਂ ਨਹੀਂ?
ਹਾਂ, ਜਾ ਸਕਦੇ ਹਾਂ।
ਵੀ ਇੱਧਰ ਜਾ ਕੇ ਫਿਰ ਜਾ ਸਕਦੇ ਹਾਂ, ਬਾਅਦ ਚ ਚਲੇ ਜਾਈਏ, ਠੀਕ ਹੈ।
ਉੱਧਰ ਜਾ ਕੇ ਬਾਅਦ 'ਚ ਚਲੇ ਜਾਓ।
ਲਓ ਜੀ, ਤੇ ਚੀਜ਼ਾਂ ਉਰੇ ਕਾਫੀ ਸੋਹਣੀਆਂ ਬਣਾਈਆਂ ਹੋਈਆਂ ਨੇ, ਕਿੰਨੇ ਸੋਹਣੇ ਢੰਗ ਦੇ ਨਾਲ ਆਹ ਗੈਲਰੀ ਬਣਾਤੀ ਆਉਣ ਜਾਣ ਵਾਸਤੇ। ਠੀਕ ਹੈ ਜੀ, ਉਦੋਂ ਗਾਹਾਂ ਆਪਾਂ ਚੱਲਦੇ ਹਾਂ। ਇਹ ਜਿਹੜਾ ਪਾਰਕ ਦਾ ਨਾਮ ਗਾ ਬਰਡ ਪਾਰਕ ਹੈ ਨਾ। ਇੱਥੇ ਆਹ ਪੰਛੀ ਨੇ ਜਿਹੜੇ ਜਿਹੜੇ ਇੱਥੇ ਪੰਛੀ ਨੇ, ਉਹ ਆਪਾਂ ਸਾਰੇ ਇਹਨਾਂ ਫੋਟੋਆਂ ਦੇ ਵਿੱਚ ਦੇਖ ਸਕਦੇ ਹਾਂ। ਤੇ ਜਿਨ੍ਹਾਂ ਜਿਨ੍ਹਾਂ ਨੇ ਇਹ ਪਾਰਕ ਦੇਖਿਆ ਗਾ, ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਅਸੀਂ ਅਸੀਂ ਵੀ ਜਾ ਕੇ ਆਏ ਹਾਂ ਇੱਥੇ। ਚੰਡੀਗੜ੍ਹ ਜਿਹੜੀ ਸਿਟੀ ਆ, ਉਹ ਸੁੰਦਰਤਾ ਦੇ ਨਾਮ ਨਾਲ ਜਾਣੀ ਜਾਂਦੀ ਆ, ਹਨਾ। ਤੇ ਆਹ ਦੇਖੋ ਪਾਰਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਜਾਵਟ ਆ, ਵੇਲਾਂ ਬੂਲਾਂ ਦੇ ਤੇ ਰਸਤਿਆਂ ਦੇ ਵਿੱਚ ਜਿਵੇਂ ਇਹਨਾਂ ਨੇ ਆਹ ਚੀਜ਼ਾਂ ਲਾਈਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਨੇ ਆਹ ਚੀਜ਼ਾਂ ਜਿਹੜੀਆਂ ਲਾਈਆਂ ਨੇ।
ਹਾਂਜੀ, ਜਿਹੜਾ ਆਪਾਂ ਇਸ ਟਾਈਮ ਸਾਹਮਣੇ ਇੱਥੇ ਪੰਛੀ ਵੇਖ ਰਹੇ ਨਾ ਤਸਵੀਰ ਦੇ ਵਿੱਚ, ਇਹ ਸਾਹਮਣੇ ਬਿਲਕੁਲ ਤੁਹਾਨੂੰ ਬੈਠਾ ਹੋਇਆ ਦਿਖਾਉਂਦੇ ਹਾਂ। ਬੈਠਣ ਦਾ ਤਰੀਕਾ ਦੇਖਿਓ ਇਹਦਾ, ਜਿਵੇਂ ਇੱਕ ਬਗਲਾ ਨਹੀਂ ਬਹਿੰਦਾ ਹੁੰਦਾ ਇੱਕ ਪੈਰ 'ਤੇ ਸਮਾਧੀ ਲਾ ਕੇ। ਆਹ ਦੇਖੋ, ਇੱਕ ਪੈਰ ਧਰਤੀ ਨਾਲੋਂ ਤਾਹਾਂ ਚੁੱਕਿਆ ਹੋਇਆ ਇਹਦਾ ਅਤੇ ਆਰਾਮਦਾਰੀ ਨਾਲ ਬੈਠਾ, ਇਹਨੂੰ ਕੋਈ ਦਿੱਕਤ ਨਹੀਂ। ਇੱਕ ਪੈਰ 'ਤੇ ਬਗਲੇ ਵਾਲੀ ਇਹ ਸਮਾਧੀ ਦੇ ਵਿੱਚ ਬੈਠਾ ਇਹ। ਇੱਧਰਲੇ ਪਾਸੇ ਇੱਕ ਉਹ ਪੱਥਰ ਦੇ ਉੱਤੇ ਜਿਹੜੀ ਇਹ ਬਤਖਾਂ ਕਹਿ ਲਈਏ ਆਪਾਂ ਵੀ, ਉਹ ਬੈਠੀਆਂ ਨੇ, ਇਹ ਹਵਾ ਦਾ ਆਨੰਦ ਮਾਣ ਰਹੇ ਨੇ ਇਹ ਪੰਛੀ। ਹੁਣ ਆਪਾਂ ਇਹ ਤੋਂ ਅੱਗੇ ਚੱਲਦੇ ਹਾਂ। ਦੇਖੋ ਜਿਹੜੀ ਇਹ ਇੱਥੇ ਪਾਰਕ ਦੇ ਵਿੱਚ ਆ ਚੀਜ਼ਾਂ ਬਣਾਈਆਂ ਗਈਆਂ ਨੇ, ਦੇਖੋ ਪੱਥਰ ਜੋੜ ਕੇ ਬਤਖ ਬਣਾਏ ਗਏ ਹਨਾ। ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਆਪਾਂ ਪਾਰਕ ਦੇਖਾਂਗੇ ਸਾਹਮਣੇ, ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਪਾਰਕ। ਉਸ ਪਾਰਕ ਦੇ ਵਿੱਚ ਜਾ ਕੇ ਮੈਨੂੰ ਬੜਾ ਵਧੀਆ ਲੱਗਿਆ। ਉੱਥੇ ਇੱਕ ਗੱਲ ਜਿਹੜੀ ਵਧੀਆ ਲੱਗੀ ਆ ਅਤੇ ਉਹ ਵੀ ਬੜੀ ਵਧੀਆ ਲੱਗੀ ਆ, ਇੱਕ ਥਾਂ ਬਣਾਈ ਹੋਈ ਆ, ਜਿਵੇਂ ਕੋਈ ਥੱਕ ਜਾਂਦਾ ਇੱਥੇ ਬੈਠ ਕੇ ਆਰਾਮ ਕਰਕੇ ਅੱਗੇ ਦਾ ਸਫ਼ਰ ਆਪਦਾ ਫੇਰ ਅਗਲਾ ਸ਼ੁਰੂ ਕਰ ਸਕਦਾ। ਆਹ ਪਾਰਕ ਹੈ ਜੀ ਉਹ। ਇਸ ਪਾਰਕ ਦੇ ਵਿੱਚ ਤੁਸੀਂ ਲਾ ਲਓ ਵੀ ਬੜੀਆਂ ਵਧੀਆ ਚੀਜ਼ਾਂ ਦੱਸੀਆਂ ਹੋਈਆਂ ਨੇ, ਜਿਹੜੀ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਲੱਗੀਆਂ ਨੇ ਉਹ ਸਾਰੀਆਂ ਇਹਦੇ ਵਿੱਚ ਦੱਸੀਆਂ ਹੋਈਆਂ ਨੇ। ਜਿੰਨੇ ਇਹਦੇ ਵਿੱਚ ਦਰਖਤ ਨੇ ਉਹਨਾਂ ਬਾਰੇ ਇੱਥੇ ਨੌਲੇਜ ਆ ਬੋਰਡਾਂ 'ਤੇ ਦਿੱਤੀ ਗਈ ਆ। ਅਤੇ ਇੱਕ ਉਹ ਸਾਹਮਣੇ ਚੀਜ਼ ਬਣੀ ਹੋਈ ਆ, ਆਹ ਵੇਖੋ, ਆਹ ਚੀਜ਼ ਬਣੀ ਹੋਈ ਆ। ਤੁਸੀਂ ਦੇਖੋ, ਇਹ ਨਿਸ਼ਾਨ ਦੇਖ ਕੇ ਕੁਛ ਤੁਹਾਨੂੰ ਚੇਤਾ ਆਉਂਦਾ ਵੀ ਜਦੋਂ ਆਪਣੇ ਇੰਡੀਆ ਦੇ ਵਿੱਚ ਕਰੋਨਾ ਆਈ ਆ ਨਾ, ਕਰੋਨਾ ਵੇਲੇ ਆਹ ਚੀਜ਼ ਉਦੋਂ ਆਪਾਂ ਨੂੰ ਇਸ ਤਰ੍ਹਾਂ ਕਰਕੇ ਦਿਖਾਈ ਜਾਂਦੀ ਸੀ। ਇੱਥੇ ਇਹਨਾਂ ਨੇ ਇੱਕ ਸੰਕੇਤ ਦਿੱਤਾ ਆਪਾਂ ਨੂੰ, ਇੱਕ ਚੰਗੀ ਜਾਣਕਾਰੀ ਦਿੱਤੀ ਹੈ ਵੀ ਆਕਸੀਜਨ ਦੀ ਉਸ ਵੇਲੇ ਬੜੀ ਘਾਟ ਹੋ ਗਈ ਸੀ।
ਘਾਟ ਹੋਣ ਤੋਂ ਬਾਅਦ ਕਿਤੋਂ ਵੀ ਆਕਸੀਜਨ ਨਹੀਂ ਸੀ ਮਿਲ ਰਿਹਾ। ਅਤੇ ਫਿਰ ਇਹਨਾਂ ਨੇ ਇਹ ਇੱਥੇ ਆਪਾਂ ਨੂੰ ਇੱਕ ਚੰਗੇ ਤਰੀਕੇ ਦੇ ਨਾਲ ਜਾਣਕਾਰੀ ਦਿੱਤੀ ਹੈ ਵੀ ਵੱਧ ਤੋਂ ਵੱਧ ਪੌਦੇ ਲਾਓ, ਆਕਸੀਜਨ ਵਾਲੇ ਲਾਓ, ਅਤੇ ਆਕਸੀਜਨ ਵਾਸਤੇ ਆਪਾਂ ਨੂੰ ਜ਼ਿਆਦਾ ਹਰਿਆਲੀ ਦੀ ਜ਼ਰੂਰਤ ਹੈ। ਇਹਨਾਂ ਨੇ ਆ ਇੱਕ ਕਿਆਰੀਆਂ ਬਣਾਈਆਂ ਹੋਈਆਂ ਨੇ, ਕਿਆਰੀਆਂ ਦੇ ਵਿੱਚ ਇੱਕ ਇੱਕ ਪ੍ਰਕਾਰ ਦੇ ਪੌਦੇ ਲਾਏ ਹੋਏ ਨੇ ਸਾਰੇ, ਫਲਦਾਰ ਫੁੱਲਦਾਰ ਸਾਰੇ, ਮਤਲਬ ਕਿ ਜਿਵੇਂ ਆਹ ਦੇਖੋ, ਆਹ ਤੁਸੀਂ ਦੇਖੋਗੇ ਕੋਈ ਜਾਮਣਾਂ ਦਾ ਪੇਡਾ ਲਾਇਆ, ਕੋਈ ਅੰਬਾਂ ਦਾ ਪੇਡਾ ਲੱਗਿਆ ਇਹਦੇ ਵਿੱਚ, ਅਤੇ ਸਾਰੇ ਵੱਖੋ ਵੱਖਰੇ ਦਰਖਤ ਇਹਨਾਂ ਨੇ ਇਸ ਪਾਰਕ ਦੇ ਵਿੱਚ ਲਾਏ ਹੋਏ ਨੇ। ਹੁਣ ਆਪਾਂ ਇਹਦੋਂ ਬਾਅਦ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹਾਂ, ਜਿਹੜੇ ਆਪਣੇ ਘਰਾਂ ਦੇ ਵਿੱਚ ਆਪਾਂ ਆਮ ਦੇਖਦੇ ਹਾਂ ਵੀ ਆਪਾਂ ਸਕੂਟਰ, ਮੋਟਰਸਾਈਕਲ, ਗੱਡੀਆਂ ਨੂੰ ਟਾਇਰ ਨਹੀਂ ਲਾਉਂਦੇ। ਆਹ ਦੇਖੋ, ਆਹ ਜਿਹੜੀ ਵਖਤ ਬਣੀ ਆ ਨਾ, ਇਹ ਟਾਇਰਾਂ ਨੂੰ ਕੱਟ ਕੇ ਇੱਕ ਇਹਦਾ ਗਮਲਾ ਤਿਆਰ ਕਰਤਾ, ਵਿੱਚ ਇਹਦੇ ਸਜਾਵਟ ਵਾਲਾ ਫੁੱਲ ਲਾ ਦਿੱਤਾ ਗਿਆ ਜੀ। ਆਹ ਵੇਖੋ, ਤੁਸੀਂ ਦੇਖੋ, ਟਾਇਰ ਕੱਟੇ ਹੋਏ ਨੇ ਜਿਹੜੇ ਆਪਣੇ ਗੱਡੀਆਂ 'ਚ ਪੈਂਦੇ ਨੇ, ਮੋਟਰਸਾਈਕਲ ਸਕੂਟਰਾਂ 'ਚ ਪੈਣ ਵਾਲੇ ਟਾਇਰਾਂ ਦਾ ਦੇਖੋ ਕਿੰਨਾ ਵਧੀਆ ਇਹਨਾਂ ਨੇ ਡਿਜ਼ਾਈਨ ਬਣਾਤਾ ਇੱਥੇ। ਹੁਣ ਆਪਾਂ ਇਹਨਾਂ ਨੂੰ ਦੇਖ ਕੇ ਅੱਗੇ ਚੱਲਦੇ ਹਾਂ। ਦੇਖੋ ਕਈ ਬਣਾਏ ਹੋਏ ਨੇ ਇਹ, ਤਿੰਨ ਚਾਰ ਇਸ ਤਰ੍ਹਾਂ ਦੇ ਵਖਤ ਬਣਾ ਕੇ ਇਹਨਾਂ ਨੇ ਵਿੱਚ ਫੁੱਲ ਲਾ ਦਿੱਤੇ ਗਏ ਨੇ। ਹੁਣ ਆਪਾਂ ਚੱਲਦੇ ਹਾਂ ਦੋਸਤੋ ਅੱਗੇ ਨੂੰ। ਅਤੇ ਆਹ ਸਾਹਮਣੇ ਜਿਹੜੀ ਤੁਹਾਨੂੰ ਉਹ ਕੰਧ ਨਜ਼ਰ ਆ ਰਹੀ ਹੈ ਨਾ ਇੱਕ, ਉਸ ਕੰਧ ਦੇ ਉੱਤੇ ਇਹਨਾਂ ਨੇ ਪੇਂਟਿੰਗ ਕੀਤੀ ਆ। ਪੇਂਟਿੰਗ ਕਰਕੇ ਉਹਦੇ ਉੱਤੇ ਜਾਨਵਰ ਜਿਹੜੇ ਨੇ ਬਣਾਏ ਗਏ ਨੇ, ਵੱਖੋ ਵੱਖਰੇ ਜਾਨਵਰ ਜਿਹੜੇ ਨੇ ਉਹ ਬਣਾਏ ਗਏ ਨੇ ਇੱਥੇ, ਕਿਹੜੇ ਕਿਹੜੇ ਜਾਨਵਰ ਕਿਵੇਂ ਕਿਵੇਂ ਤਰੀਕੇ ਦੇ ਨਾਲ ਦੇਖੋ ਹੈ ਨਾ, ਆਹ ਸਾਰੇ ਜਾਨਵਰ ਇਹਨਾਂ ਨੇ ਬਣਾਏ ਗਏ ਨੇ। ਕਿਧਰੇ ਸੱਪਾਂ ਦੀਆਂ ਤਸਵੀਰਾਂ ਬਣਾਤੀਆਂ, ਕਿਧਰੇ ਕੁਝ ਬਣਾਤਾ, ਕਿਧਰੇ ਕੁਛ ਬਣਾਤਾ। ਬੜਾ ਸੋਹਣਾ ਲੱਗਦਾ ਦੇਖਣ ਨੂੰ ਜਦੋਂ ਆਪਾਂ ਵੇਖਦੇ ਹਾਂ ਨਾ ਇਹਨੂੰ। ਸ਼ਾਇਦ ਵੀਡੀਓ ਦੇ ਵਿੱਚ ਤਾਂ ਇੰਨੇ ਵਧੀਆ ਨਾ ਇਹ ਆਪਾਂ ਨੂੰ ਵਧੀਆ ਲੱਗਦੇ ਹੋਣ, ਪਰ ਜਦੋਂ ਰੀਅਲ 'ਚ ਦੇਖਦੇ ਹਾਂ ਤਾਂ ਉਦੋਂ ਬੜਾ ਵਧੀਆ ਲੱਗਦਾ। ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਅੱਗੇ ਜਾ ਕੇ ਇੱਥੋਂ ਉਹ ਸਾਹਮਣੇ ਨਾ, ਜਦੋਂ ਆਪਾਂ ਇੱਥੋਂ ਮੰਨ ਲਓ ਖੱਬੇ ਹੱਥ ਨੂੰ ਦੇਖ ਰਹੇ ਹਾਂ, ਜਿਹੜੀ ਸਾਹਮਣੇ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ, ਇੱਥੇ ਦੇਖੋ ਫੋਟੋਆਂ ਵੀ ਲਹਾਈਆਂ ਜਾ ਰਹੀਆਂ ਨੇ। ਇਹ ਜਿਹੜੀ ਤਸਵੀਰ ਹੈ ਜੀ ਆ ਸਾਹਮਣੇ, ਇਹ ਤਸਵੀਰ ਦੇ ਵਿੱਚ, ਇਹ ਜਿਹੜੀ ਤਸਵੀਰ ਹੈ, ਤਸਵੀਰ ਦੇ ਵਿੱਚ ਆਪਾਂ ਨੂੰ ਚਿੜੀਆ ਘਰ ਦਿਖਾਇਆ ਗਿਆ, ਚਿੜੀਆ ਘਰ ਵਰਲਡ ਪਾਰਕ। ਠੀਕ ਹੈ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਚੱਲਦੇ ਚੱਲਦੇ ਆਪਾਂ ਇੱਧਰਲੇ ਪਾਸੇ ਦੇਖਾਂਗੇ ਵੀ ਇੱਕ ਸ਼ੀਸ਼ੇ ਲਾ ਕੇ, ਜਾਲੀਆਂ ਲਾ ਕੇ ਇੱਥੇ ਇੱਕ ਜਾਨਵਰ ਰੱਖੇ ਹੋਏ ਨੇ ਰੰਗ ਬਰੰਗੇ, ਅਲੱਗ-ਅਲੱਗ ਕਲਰਾਂ ਦੇ, ਮੰਨ ਲਓ ਵੀ ਆਪਾਂ ਕਹਿ ਲਈਏ ਵੀ ਪੈਰਟ ਆ, ਠੀਕ ਹੈ ਜੀ, ਅਲੱਗ-ਅਲੱਗ ਕਿਸਮਾਂ ਦੀਆਂ ਚਿੜੀਆਂ, ਬਹੁਤ ਸਾਰੇ ਪੰਛੀ ਇਹਦੇ ਵਿੱਚ ਨੇ। ਆ ਤੁਸੀਂ ਰੰਗ ਬਰੰਗੇ ਜਿੰਨੇ ਵੀ ਵੇਖ ਰਹੇ ਹੋ ਨਾ, ਆਹ ਦੇਖੋ ਸ਼ੀਸ਼ੇ ਦੇ ਵਿੱਚ ਦੀ ਸ਼ਾਇਦ ਇੰਨਾ ਕਲੀਅਰ ਨਾ ਦਿਸਦਾ ਹੋਵੇ, ਤੇ ਇੱਥੇ ਰੰਗ ਬਰੰਗੇ ਕਈ ਜਾਨਵਰ ਰੱਖੇ ਹੋਏ ਨੇ। ਥੋੜ੍ਹਾ ਜਿਹਾ ਅੱਗੇ ਜਾ ਕੇ ਹੀ ਇੱਕ ਆਪਣਾ ਇੱਧਰਲੇ ਪਾਸੇ ਇਹ ਬਣਿਆ ਹੋਇਆ, ਦੇਖੋ ਇੱਥੇ ਪੈਰਟ ਨੇ ਸਾਰੇ, ਇੱਥੇ ਪੈਰਟ ਨੇ ਸਾਰੇ ਇਹਦੇ ਵਿੱਚ, ਤੇ ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਏ ਟੂ ਜ਼ੈਡ ਜਿਹੜਾ ਹੈਗਾ ਇਹਦੇ ਵਿੱਚ ਹੀ ਕੀਤਾ ਹੋਇਆ। ਆਹ ਦੇਖੋ ਕਿਵੇਂ ਆਲ੍ਹਣੇ ਬਣਾਏ ਹੋਏ ਨੇ ਵਿੱਚ ਛੋਟੇ ਛੋਟੇ ਲੱਕੜੀ ਦੇ, ਤੇ ਰੀਅਲ ਦੇ ਵਿੱਚ ਲੱਗਦਾ ਵੀ ਜਿਵੇਂ ਜੇ ਨਾ ਇਸ ਤਰ੍ਹਾਂ ਆ ਬੈਠਾ ਗਾ ਇੱਕ ਪੈਰਟ, ਇੱਧਰਲੇ ਪਾਸੇ ਵੀ ਬੈਠਾ। ਤੇ ਆਹ ਇਹਨਾਂ ਦਾ ਪਾਣੀ ਆ ਜੀ ਪੀਣ ਵਾਸਤੇ। ਆਹ ਸਾਹਮਣੇ ਜਿਹੜਾ ਚਿੱਟਾ ਚਿੱਟਾ ਜਿਹਾ ਆਪਾਂ ਨੂੰ ਨਜ਼ਰ ਆ ਰਿਹਾ ਨਾ, ਆਹ ਵੇਖੋ ਇਹ ਪਾਣੀ ਆ ਪੀਣ ਵਾਸਤੇ, ਸਾਰਾ ਪ੍ਰਬੰਧ ਵਿੱਚ ਕੀਤਾ ਗਿਆ। ਹੁਣ ਇੱਦੋਂ ਗਾਂਹ ਆਪਾਂ ਅੱਗੇ ਚੱਲਦੇ ਹਾਂ ਹੋਰ ਥੋੜ੍ਹਾ ਜਿਹਾ, ਤੇ ਅੱਗੇ ਜਾ ਕੇ ਆਹ ਇਹਦੀ ਗੈਲਰੀ ਦੇ ਵਿੱਚ ਦੀ ਆਪਾਂ ਅੱਗੇ ਲੰਘਦੇ ਹਾਂ। ਅੱਗੇ ਜਾ ਕੇ ਇੱਕ ਇੱਧਰਲੇ ਪਾਸੇ ਬਹੁਤ ਵੱਡਾ ਮਤਲਬ ਕਿ ਜੰਜੀਰਾਂ ਵਗੈਰਾ ਲਾ ਕੇ ਆ ਦੇਖੋ ਆਹ ਜਾਲੀਆਂ ਲੱਗੀਆਂ ਹੋਈਆਂ ਨੇ, ਤੇ ਇਹ ਜਾਲੀਆਂ ਜਿਹੜੀਆਂ ਨੇ ਨਾ ਤਾਂ ਲਾਈਆਂ ਗਈਆਂ ਨੇ ਵੀ ਇੱਥੋਂ ਦੀ ਜਿਹੜੇ ਅੰਦਰ ਪੰਛੀ ਨੇ ਉਹ ਬਾਹਰ ਨਾ ਆ ਜਾਣ। ਇਹ ਤੁਹਾਨੂੰ ਇੱਕ ਨਹੀਂ ਤਿੰਨ ਥਾਂ 'ਤੇ ਮਿਲਣਗੇ। ਇੱਕ ਆਪਾਂ ਕ੍ਰੋਸ ਕਰਿਆ, ਇੱਕ ਆ ਸਾਹਮਣੇ ਇੱਥੋਂ ਦੀ ਕ੍ਰੋਸ ਕਰਾਂਗੇ, ਇੱਕ ਕ੍ਰੋਸ ਕਰਦਿਆਂ ਸਾਰੀ ਪਰਲੀ ਸਾਈਡ ਆਪਾਂ ਨੂੰ ਨਜ਼ਰ ਆਊਗੀ ਇਹ ਜਾਲੀ। ਆ ਦੇਖੋ ਤਿੰਨ ਵਾਰੀ ਆਪਾਂ ਨੂੰ ਇਹ ਜਾਲੀ ਜਿਹੜੀ ਜੰਜੀਰਾਂ ਵਾਲੀ ਆ ਇਹ ਕ੍ਰੋਸ ਕਰਕੇ ਜਾਣਾ ਪੈਂਦਾ ਜੀ। ਤੇ ਹੁਣ ਆਪਾਂ ਇਹਦੇ ਅੰਦਰਲੀ ਸਾਈਡ ਆ ਗਏ, ਵਿਚਲੀ ਸਾਈਡ, ਤਾਂ ਸਾਹਮਣੇ ਹੀ ਆਪਣੇ ਅੰਦਰ ਵੜਦਿਆਂ ਸਾਰੀ ਉਹ ਸਾਹਮਣੇ ਇੱਕ ਫੁਹਾਰੇ ਦੀ ਤਰ੍ਹਾਂ ਦੇਖੋ ਜੀਵਨ ਦਾ ਆਨੰਦ ਲੈ ਰਹੀਆਂ ਨੇ ਬੱਤਖਾਂ ਕਿਸ ਤਰੀਕੇ ਦੇ ਨਾਲ। ਦੇਖੋ ਪੂਰੀ ਮਸਤੀ ਦੇ ਵਿੱਚ ਨੇ ਇਹ ਪੂਰਾ, ਹੁਣ ਇਹ ਪਾਣੀ ਦੇ ਵਿੱਚ ਟਹਿਲ ਰਹੀਆਂ ਨੇ, ਆਪਦਾ ਫਨ ਸ਼ਨ ਕਰ ਰਹੀਆਂ ਨੇ ਮਸਤੀ ਦੇ ਵਿੱਚ ਪੂਰਾ। ਦੇਖੋ ਜਿਵੇਂ ਕਹਿੰਦੇ ਨੇ ਮਸਲ ਮਸਲ ਕੇ ਨਹਾ ਰਹੀਆਂ ਨੇ ਪੂਰਾ। ਠੀਕ ਹੈ ਜੀ। ਹੁਣ ਆਪਾਂ ਇੱਧਰਲੀ ਸਾਈਡ ਦੀ ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ। ਤੁਹਾਨੂੰ ਇੱਧਰਲੇ ਪਾਸੇ ਇੱਕ ਜਦੋਂ ਆਪਾਂ ਜਾਂਦੇ ਹਾਂ ਇਸ ਤਰ੍ਹਾਂ ਤਰੀਕੇ ਦੇ ਨਾਲ ਦੇਖੋ ਪੁਲ ਬਣਾਇਆ ਹੋਇਆ, ਇਹ ਲੱਕੜੀ ਦਾ ਪੁਲ ਬਣਾਇਆ ਹੋਇਆ ਇਹ। ਜਦੋਂ ਆਪਾਂ ਇਹ ਪੁਲ ਕ੍ਰੋਸ ਕਰਕੇ ਥੋੜ੍ਹਾ ਜਿਹਾ ਅੱਗੇ ਜਾਵਾਂਗੇ ਤਾਂ ਇੱਧਰਲੇ ਪਾਸੋਂ ਵੀ ਸਾਨੂੰ ਉਹ ਨਜ਼ਾਰਾ ਦੇਖਣ ਨੂੰ ਮਿਲਦਾ ਗਾ ਜਿਹੜਾ ਆਪਾਂ ਸਾਹਮਣੇ ਉਹ ਐਂਟਰ ਹੋਣ ਸਾਰ ਹੀ ਦੇਖਿਆ ਸੀ। ਠੀਕ ਹੈ ਜੀ। ਹੁਣ ਆਪਾਂ ਇੱਧਰ ਦੀ ਗੁਜ਼ਰਦੇ ਹੋਏ ਥੋੜ੍ਹਾ ਜਿਹਾ ਜਦੋਂ ਅੱਗੇ ਜਾਵਾਂਗੇ ਤਾਂ ਇੱਕ ਬੜਾ ਸੋਹਣਾ ਮਤਲਬ ਕਿ ਨਾ ਜਿਵੇਂ ਪਹਾੜ ਦੇ ਉੱਤੋਂ ਪਾਣੀ ਡਿੱਗਦਾ ਹੁੰਦਾ, ਉਹ ਸਾਹਮਣੇ ਆਪਾਂ ਨੂੰ ਨਜ਼ਰ ਆਊਗਾ ਝਰਨਾ ਚੱਲਦਾ। ਇੱਥੇ ਖੜ੍ਹ ਕੇ ਲੋਕੀ ਆਪਦੀਆਂ ਤਸਵੀਰਾਂ ਲੈਂਦੇ ਨੇ। ਮਤਲਬ ਪੂਰੀ ਇਸ ਪਾਰਕ ਦੇ ਵਿੱਚ ਆਪਾਂ ਮੌਜ ਮਸਤੀ ਕਰ ਸਕਦੇ ਹਾਂ। ਜਿਹੜਾ ਇਹ ਪਾਰਕ ਆ ਨਾ, ਦੇਖੋ ਇੱਥੇ ਇਹ ਚੀਜ਼ਾਂ ਨੇ ਆ ਜਿਹੜੀ ਮੈਂ ਤਸਵੀਰ ਦਿਖਾ ਰਿਹਾ ਤੁਹਾਨੂੰ, ਤੇ ਨਾਲ ਹੀ ਇੱਧਰਲੇ ਪਾਸੇ ਆ ਪਹਾੜ ਬਣਾ ਕੇ ਉਹਨਾਂ ਦੇ ਵਿੱਚੋਂ ਪਾਣੀ ਡਿੱਗਦਾ ਕਰਤਾ।
ਇਹ ਮਨ ਮੋਹਿਤ ਕਰਨ ਵਾਲਾ ਇੱਕ ਦ੍ਰਿਸ਼ਟਾਂਤ ਆ ਜਿਹੜਾ ਆਪਾਂ ਵੇਖਿਆ। ਤੇ ਹੁਣ ਆਹ ਪੰਛੀ ਦੇਖਿਓ ਤੁਸੀਂ ਕੀ ਕਰੂਗਾ। ਇਹ ਆਪਣੀ ਚੁੰਝ ਪਾਣੀ ਦੇ ਵਿੱਚ ਸਿੱਟੀ, ਆਪ ਤਹਾਂ ਨੂੰ ਹੋ ਗਿਆ, ਸਿਰ ਦੇ ਸਹਾਰੇ ਖੜਾ। ਦੇਖ ਲਓ ਕਿੰਨਾ weight ਆ ਇਹਦੇ ਵਿੱਚ, ਸਾਰਾ weight ਜਿਹੜਾ ਹੈਗਾ ਉਹ ਕੱਲੀ ਆ ਗਰਦਨ ਦੇਖੋ ਕਿੰਨੀ ਲੰਮੀ ਆ ਇਹਦੀ, ਗਰਦਨ ਦੇ ਸਹਾਰੇ ਤੇ ਆਪਦਾ ਭਾਰ ਚੱਕ ਲੈਂਦਾ। ਥੱਲੋਂ ਇਹ ਚੋਗਾ ਚੁਗਣ ਵਾਸਤੇ ਦੇਖੋ ਕਿਹੜੇ ਤਰੀਕੇ ਦੇ ਨਾਲ ਇਹ ਆਪਣਾ ਪੇਟ ਭਰ ਰਿਹਾ। ਆਹ ਵੇਖੋ, ਤਹਾਂ ਪੈਰ ਕਰ ਲੈਂਦਾ ਗਾ, ਸਾਰੇ ਸਰੀਰ ਦਾ ਵਜਨ ਚੁੰਝ ਤੇ ਆ ਜਾਂਦਾ ਇਹਦੀ ਤੇ। ਇਹ ਆ ਦੁਬਾਰੇ ਦੇਖੋ, ਆ ਦੇਖੋ ਇਸ ਤਰੀਕੇ ਦੇ ਨਾਲ। ਹੁਣ ਇਹ ਜਾਨਵਰ ਆਪਾਂ ਦੇਖਦੇ ਦਿਖਾਉਂਦੇ ਚੱਲਦੇ ਹਾਂ ਹੁਣ ਅੱਗੇ ਨੂੰ।
ਲਓ ਜੀ, ਇੱਥੇ ਆਪਾਂ ਆ ਗਏ ਹੁਣ ਘੁੰਮਦੇ ਘੁਮਾਉਂਦੇ। ਇੱਥੇ ਕੰਚ ਦਾ ਪੁਲ ਬਣਿਆ ਸਾਹਮਣੇ। ਇਹ ਉਹ ਦੇਖ ਕੇ ਬਾਈ, ਓਏ ਕੱਚ ਦਾ ਬਣਿਆ ਬਾਈ ਇਹ।
ਹਾਂਜੀ ਹਾਂਜੀ।
ਮੈਨੂੰ ਤਾਂ ਐਂ ਲੱਗਦਾ ਕਿਸੇ ਨੇ ਨੁਕਸ- ਨੁਕਸਾਨ ਕਰਤਾ ਯਾਰ,
ਤੋੜਤਾ ਬਾਈ ਇਹ ਕਿਸੇ ਨੇ, ਡਲਾ ਮਾਰਿਆ ਕਿਸੇ ਨੇ।
ਤੋੜਤਾ, ਡਲਾ ਮਾਰਿਆ ਕਹਿੰਦਾ ਕਿਸੇ ਨੇ।
ਹੋਰ ਬਾਈ, ਹੋਰ ਆ ਦੇਖ,
ਵਾਹ, ਉਹ ਤੇਰੇ ਕਮਾਲ ਕਰੀ ਪਈ ਐ। ਇਹ ਹੈਗਾ ਜੀ ਕੰਚ ਦਾ ਪੁਲ, ਦੇਖੋ ਇਹ ਇਧਰਲੇ ਪਾਸੇ ਨਾਲ ਵੀ ਕੰਚ ਲਾਇਆ ਹੋਇਆ ਸਾਰਾ।
ਉਹ ਮੱਛੀਆਂ ਦਿਖਾ ਦੇ, ਮੱਛੀਆਂ ਰੰਗ ਬਰੰਗੀਆਂ, ਮੱਛੀਆਂ ਰੰਗ ਬਰੰਗੀਆਂ।
ਮੱਛੀਆਂ ਨੇ ਇਹ। ਲਓ ਜੀ, ਗੱਲ ਪੱਕੀ ਆ ਨਾ, ਬੜੀਆਂ ਵਧੀਆ ਲੱਗ ਰਹੀਆਂ ਨੇ। ਤੇ ਇਧਰਲੇ ਪਾਸੇ ਸਾਰਾ ਬਖਤਾਂ ਵਾਲਾ ਬਣਿਆ ਹੋਇਆ ਸਿਸਟਮ ਆਪਾਂ ਪਹਿਲਾਂ ਦੇਖ ਹੀ ਚੁੱਕੇ ਆ। ਤੇ ਹੁਣ ਆਪਾਂ ਫੇਰ ਜਿਵੇਂ ਆਹ ਕਹੇ ਤਾਂ ਇਹਨਾਂ ਨੇ ਵੀ ਹੋ ਜਾਓ ਆਊਟ, ਬਾਹਰੇ ਹੋ ਜਾਓ ਕਿਨਾ ਸਾਡੇ ਇਸ ਚਿੜੀਆ ਘਰ ਦੇ ਵਿੱਚੋਂ।
ਇਹਦਾ ਗਲਤ ਹੈ ਯਾਰ,
ਤੇ ਲਓ ਜੀ, ਆਹ ਸੰਗਲ ਬੜੇ ਭਾਰੀ ਨੇ। ਇਹ ਇਹ ਪਾਣੀ ਕਾਹਦੇ ਵਾਸਤੇ ਲਾਇਆ ਹੋਊਗਾ ਬਾਈ ਇਹ?
ਡਿੱਗਣ ਵਾਲਾ ਸੌਦਾ ਬਾਈ ਇਹ।
ਹੈ
ਇਹ ਪੈਰ ਧੁੱਪਦੇ ਰਹਿਣ, ਪੈਰ ਧੋਣ ਵਾਸਤੇ।
ਪੈਰ ਧੋਣ ਵਾਸਤੇ ਤਾਂ ਨਹੀਂ ਲਾਇਆ ਇਹਨਾਂ ਨੇ, ਸੰਗਲ ਹੀ ਬਹੁਤ ਭਾਰੀ ਨੇ। ਲਓ ਜੀ, ਹੁਣ ਆਪਾਂ ਇੱਥੋਂ ਬਾਹਰ ਹੋ ਗਏ ਆ, ਬਿਲਕੁਲ ਬਾਹਰ ਆ ਗਏ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ। ਇਸ ਗਾਰਡ ਦੇ ਵਿੱਚ, ਗਾਰਡਨ ਦੇ ਵਿੱਚ ਆ ਦੇਖੋ, ਆਹ ਚੀਜ਼ਾਂ ਬੜੀਆਂ ਵਧੀਆ ਬਣੀਆਂ ਹੋਈਆਂ ਨੇ ਫੋਟੋਆਂ ਲਹਾਉਣ ਵਾਸਤੇ। ਤੇ ਤੁਸੀਂ ਇੱਕ ਵਾਰੀ ਵੈਦਰ ਚੈੱਕ ਕਰੋ ਵੀ ਕਿੰਨਾ ਪਿਆਰਾ ਆ ਰਿਹਾ ਇੱਥੇ ਵੈਦਰ, ਹਨਾ। ਜਿਵੇਂ ਆਸਮਾਨ ਦੇਖੋ ਤੁਸੀਂ ਕਿੰਨਾ ਵਧੀਆ ਲੱਗ ਰਿਹਾ ਹੈਗਾ। ਤੇ ਇਸ ਤਰੀਕੇ ਦੇ ਨਾਲ ਇੱਥੇ ਆਪਾਂ ਆ ਸਕਦੇ ਹਾਂ ਤੇ ਸਾਰਾ ਦੇਖ ਸਕਦੇ ਹਾਂ। ਲਓ ਜੀ, ਤੁਸੀਂ ਹੁਣ ਆਪਾਂ ਇੱਕ ਤੰਬੂ ਜਿਹਾ ਛੱਡ ਕੇ ਆਏ ਸੀ, ਆਹ ਵੱਡਾ ਸਾਰਾ ਪ੍ਰੋਜੈਕਟ ਜਿਹਾ ਲੱਗਿਆ ਹੋਇਆ ਜਿਹੜਾ ਇੱਥੇ। ਤੇ ਇਧਰਲੀ ਸਾਈਡ ਸਾਰੇ ਜਿੰਨੇ ਵੀ ਹੈਗੇ ਨੇ ਉਹ ਪੈਰਟ ਨੇ। ਉਧਰਲੇ ਪਾਸੇ ਆਪਾਂ ਬੱਤਕਾਂ ਦੇਖ ਕੇ ਆਏ, ਇਧਰਲੇ ਪਾਸੇ ਆ ਪੈਰਟਾਂ ਦੀ ਪ੍ਰਜਾਤੀ ਆ ਜਿਹੜੀ ਇੱਧਰ ਪਾਈ ਜਾਂਦੀ ਆ ਇਸ ਆਹ ਇਲਾਕੇ ਦੇ ਵਿੱਚ। ਇੱਧਰ ਵੀ ਉਸੇ ਤਰ੍ਹਾਂ। ਤੇ ਇਸ ਤਰ੍ਹਾਂ ਦੇਖੋ ਲੋਹੇ ਦੀਆਂ ਜੰਜੀਰਾਂ ਲਾ ਕੇ ਆ ਲੰਘ ਰਹੇ ਨੇ ਆਪਣੇ ਯੂਟਿਊਬਰ ਮੁੰਡੇ।
ਬਸ ਆਹ ਦੇਖੋ, ਇੱਥੇ ਆਹ ਚੀਜ਼ਾਂ ਬੜੀਆਂ ਲਾਈਆਂ ਹੋਈਆਂ ਨੇ ਵੀ ਕੋਈ ਜਿਹੜਾ ਜਾਨਵਰ ਆ ਉਹ ਬਾਹਰ ਨਾ ਆ ਸਕੇ। ਲਓ ਜੀ, ਆਪਾਂ ਇਹਨਾਂ ਤੋਂ ਐਂਟਰ ਹੋ ਕੇ ਅੱਗੇ ਚੱਲਦੇ ਹਾਂ। ਤੇ ਐਂਟਰ ਹੋਣ ਤੋਂ ਬਾਅਦ ਆ ਦੇਖੋ, ਇਹ ਤੁਸੀਂ ਨੇ ਹਰੇ ਰੰਗ ਦੇ ਤੋਤੇ ਦੇਖੇ ਹੋਣਗੇ, ਪਰ ਆਹ ਪੀਲੇ ਰੰਗ ਦੇ ਤੋਤੇ, ਹਰਾ, ਤਿੰਨ ਰੰਗੇ ਨੇ ਇਹ। ਮਤਲਬ ਇਹਨਾਂ ਦੇ ਤਿੰਨ ਚਾਰ ਰੰਗ ਵਿੱਚ ਤੋਤਿਆਂ ਦੇ ਹੈਗੇ ਨੇ, ਚੈੱਕ ਕਰੋ ਤੁਸੀਂ। ਤੇ ਬੜਾ ਸੋਹਣਾ ਬਣਾਇਆ ਹੋਇਆ ਇੱਥੇ ਸਾਰਾ ਹੀ। ਤੇ ਬੋਲੀ ਵੀ ਇਹਨਾਂ ਦੀ ਆ ਦੇਖੋ, ਆਹ ਚੀਜ਼ਾਂ ਦੀ ਬੋਲੀ ਦੇਖੋ ਤੁਸੀਂ, ਇਹ ਇਹਨਾਂ ਦੀ, ਇਹ ਵੱਡੇ ਵੱਡੇ ਤੋਤੇ ਨੇ ਇਹ। ਇਹ ਆਹ ਚੀਜ਼ ਹੈ ਇੱਥੇ ਇਹ। ਲਓ ਜੀ, ਪੁਲ ਤੇ ਨਾ ਖੜ ਬਾਈ, ਟੁੱਟ ਸਕਦਾਗਾ। ਪੁਲ ਤੇ ਨਾ ਖੜ, ਟੁੱਟ ਸਕਦਾ ਇਹ।
ਨਾ ਫੇਰ ਕਿਹੜਾ ਇਹ ਸੁਖਮਨ।
ਤੇ ਇਹ ਚੀਜ਼ਾਂ ਜੇ ਬਣਾਉਣੀਆਂ ਹੋਣ ਆਪਾਂ ਆਪਣੇ ਘਰੇ ਵੀ ਦੇਖੋ ਤਿਆਰ ਕਰ ਸਕਦੇ ਹਾਂ, ਪਰ ਆਪਾਂ ਕਰਦੇ ਨਹੀਂ। ਇਹਨਾਂ ਨੇ ਪੂਰੀ ਮਿਹਨਤ ਕਰਕੇ ਬੜਾ ਵਧੀਆ ਇਹ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਸਾਰਾ ਸਮਾਨ। ਤੇ ਉਹਨਾਂ ਵਾਸਤੇ ਆਹ ਦੇਖੋ ਇਸ ਤਰੀਕੇ ਦੇ ਨਾਲ ਖਾਣਾ ਵੀ ਰੱਖਿਆ ਹੋਇਆ। ਤੇ
नीलू, ये देख देख देख, इसके सिर चिट्टा है। ये पपीते।
ਆਹ ਦੇਖੋ
अल्बिनो।
ਇਧਰਲੇ ਪਾਸੇ ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਜਿਹੜੀ ਮਿੱਟੀ ਤੋਂ ਬਣਾਈ ਹੋਈ ਹੈ, ਜਿਵੇਂ ਆਪਾਂ ਦੇਖਦੇ ਨਹੀਂ ਹੁੰਦੇ ਮਿੱਟੀ ਦੇ ਵਿੱਚ। ਆ ਦੇਖੋ, ਇਹ ਬਣਾਈ ਤਾਂ ਚਲੋ ਇਹਨਾਂ ਨੇ ਆਪਣੇ ਮਿਸਤਰੀ ਨੇ ਹੋਈ ਹੈ, ਤੇ ਪਰ ਬਣਾਈ ਮਿੱਟੀ ਦੀ ਹੋਈ ਹੈ। ਜਿਵੇਂ ਕਾਫੀ ਪੁਰਾਣੀ ਚੀਜ਼ ਨਹੀਂ ਹੁੰਦੀ, ਕਾਫੀ ਸਾਲਾਂ ਤੋਂ ਮਿੱਟੀ ਲਾ ਕੇ ਉਹਨੂੰ ਬਣਾਇਆ ਜਾਂਦਾ ਤੇ ਲਿਪਾ ਪੋਚੀ ਕਰਕੇ ਰੱਖਿਆ ਜਾਂਦਾ। ਆ ਦੇਖੋ, ਇਹ ਤੋਤਿਆਂ ਦਾ, ਪੈਰਟਾਂ ਦਾ ਘਰ ਬਣਾਇਆ ਗਿਆ ਹੈਗਾ। ਤੇ ਹੁਣ ਇੱਥੇ ਨੇ ਵਾਈਟ, ਇਧਰਲੇ ਪਾਸੇ ਰਹਿੰਦੇ ਨੇ ਵਾਈਟ ਤੋਤੇ। ਠੀਕ ਹੈ ਜੀ, ਕੋਈ ਹਜੇ ਤੱਕ ਨਜ਼ਰ ਨਹੀਂ ਆਇਆ, ਦੇਖਿਆ ਤਾਂ ਇਹ ਹੈ ਪਰ ਕੋਈ ਨਜ਼ਰ ਨਹੀਂ ਆ ਰਿਹਾ ਇਧਰਲੇ ਪਾਸੇ। ਕਿਉਂ ਹੈਪੀ? ਹਾਂਜੀ। ਦੀਂਦਾ ਕੋਈ? ਹਰੇ ਹੀ ਬੈਠੇ ਨੇ ਯਾਰ ਇੱਧਰ। ਆ ਦੇਖ, ਆ ਬੈਠੇ ਨੇ। ਲਓ ਜੀ, ਹੁਣ ਆਪਾਂ ਹੋ ਚੱਲੇ ਹਾਂ ਇੱਥੋਂ ਐਗਜ਼ਿਟ, ਬਾਹਰ ਜਾ ਰਹੇ ਹਾਂ ਆਪਾਂ। ਇੱਧਰਲਾ ਪੱਖ ਵੀ ਦੇਖ ਲਿਆ ਆਪਾਂ ਨੇ। ਲਓ ਜੀ ਮਿੱਤਰੋ, ਆਪਾਂ ਨੇ ਇਸ ਟਾਈਮ ਜਿਹੜਾ ਬਰਡ ਪਾਰਕ ਬਣਿਆ ਸੀ ਉਹ ਸਾਰਾ ਆਪਾਂ ਨੇ ਦੇਖ ਲਿਆ ਤੇ ਆਪਾਂ ਸਾਰੀ ਵੀਡੀਓ ਬਣਾ ਚੁੱਕੇ ਆਂਗੇ। ਵਾਪਸ ਚੱਲੇ ਹਾਂ ਆਪਾਂ ਹੁਣ ਆਪਣੀ ਗੱਡੀ ਦੇ ਕੋਲੇ। ਗੱਡੀ ਲੈ ਕੇ ਹੁਣ ਚੱਲੇ ਹਾਂ ਆਪਾਂ ਤਕਰੀਬਨ ਜਿਹੜਾ ਇਦੋਂ ਅਗਲਾ ਆਪਣਾ ਸਟੈਪ ਆ, ਠੀਕ ਆ, ਉਹ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ ਵੀ ਅਗਲਾ ਆਪਾਂ ਕਿਹੜੀ ਚੀਜ਼ ਹੋਰ ਨਵੀਂ ਦੇਖਣੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਕੁਝ ਤੁਸੀਂ ਦੇਖਿਆਗਾ, ਜੇ ਇੱਥੇ ਆਉਣਾ ਚਾਹੁੰਦੇ ਹੋ, ਉਹ ਸਾਰਾ ਆਪਾਂ ਨੇ ਵੀਡੀਓ ਵਿੱਚ ਦੱਸ ਹੀ ਦਿੱਤਾ। ਤੇ ਇੱਥੇ ਆ ਕੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਇਓ, ਉਹਨਾਂ ਨੂੰ ਦਿਖਾਓ ਇੱਥੋਂ ਦਾ ਜਿਹੜਾ ਮਾਹੌਲ ਹੈ, ਵਧੀਆ ਬੜਾ ਸੋਹਣਾ ਬਣਿਆ ਹੋਇਆ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ।